ਜੀ, ਅਸੀਂ ਕਿਹਾ ਵੀ ਸਾਡੇ ਮੈਜੋਰਟੀ ਖਰੜ ਇੱਥੇ ਮੋਹਾਲੀ ਤੋਂ ਹੈਗੀ ਹੈ ਤੇ ਸਾਨੂੰ ਇੱਥੇ ਥਾਂ ਦੇ ਦਿਓ ਤਾਂ ਸਾਨੂੰ ਇੱਥੇ ਚੰਗਾ ਲੱਗੇਗਾ। ਤੇ ਇਹਨਾਂ ਨੇ ਬੜੀ ਕਿਰਪਾ ਕਰੀ ਕਿ ਸਾਨੂੰ ਇੱਥੇ ਮੀਟਿੰਗ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਪਰ ਮਾਈਕ ਅਜੇ ਮੰਗ ਨਹੀਂ ਰਿਹਾ ਹੈਗਾ, ਮਾਈਕ ਅਜੇ ਉੱਧਰ ਹੀ ਝਾਕਦਾ ਹੈ ਵੀ ਯਾਰ ਉਹ ਥਾਂ ਹੋਵੇ ਤਾਂ ਮੈਂ ਬੋਲਾਂ, ਤੇ ਹੌਲੀ ਹੌਲੀ ਟਿਕਾ ਕਰ ਦਿਆਂਗੇ ਅਸੀਂ। ਜੇ ਬਹੁਤਾ ਕਰੂਗਾ ਤਾਂ ਅਸੀਂ ਬਦਲ ਦੇਣਾ ਇਹ, ਤੇ ਅਗਲੇ ਐਤਵਾਰ ਨਵਾਂ ਲਿਆਵਾਂਗੇ ਤਾਂ ਕਿ ਦਰਸ਼ਕਾਂ ਨੂੰ ਮਾਈਕ ਖੜ ਕੇ ਤੇ ਗੱਲ ਚੰਗੀ ਤਰ੍ਹਾਂ ਸੁਣੇ, ਤਾਂ ਹੀ ਇਹ ਫਾਇਦਾ ਹੈਗਾ। ਜਾਂ ਤਾਂ ਇਹਨੂੰ ਰਿਪੇਅਰ ਕਰਾਵਾਂਗੇ ਜਾਂ ਫਿਰ ਅਸੀਂ ਨਵਾਂ ਲਿਆਵਾਂਗੇ ਤਾਂ ਕਿ ਜਿਹੜਾ ਇਹ ਪੂਰਾ ਹੋਵੇ। ਕੋਈ ਵੀ ਪ੍ਰੋਗਰਾਮ ਆਪਾਂ ਸ਼ੁਰੂ ਕਰਦੇ ਹਾਂ ਤਾਂ ਸਾਨੂੰ ਫਿਕਰ ਹੁੰਦਾ ਤਿੰਨ ਚਾਰ ਦਿਨ ਪਹਿਲਾਂ ਕਿ ਪ੍ਰੋਗਰਾਮ ਤਾਂ ਕਾਮਯਾਬ ਹੈ ਜੇ ਸਾਡੇ ਨਾਲ ਸਹਿਮਤੀ ਹੈ, ਪਾਠਕ ਆਉਂਦੇ ਹੈ, ਸਾਡੇ ਦਰਸ਼ਕ ਆਉਂਦੇ ਹੈ, ਸਾਡੇ ਮੈਂਬਰ ਆਉਂਦੇ ਹੈ, ਸਾਡੇ ਕਵੀ ਤੇ ਲੇਖਕ ਇੱਥੇ ਇਕੱਠੇ ਹੁੰਦੇ ਹੈ। ਤੇ ਕਈ ਵਾਰੀ ਇਹੋ ਜਿਹੇ ਹਾਲਾਤ ਬਣ ਜਾਂਦੇ ਹੈ ਕਿ ਤਿੰਨ ਚਾਰ ਪ੍ਰੋਗਰਾਮ ਇਕੱਠੇ ਹੀ ਆ ਜਾਂਦੇ ਹੈ ਤੇ ਕਵੀ ਵਿਚਾਰੇ ਸੱਸੋ ਪੰਜ ਵਿੱਚ ਪੈ ਜਾਂਦੇ ਹੈ ਕਿ ਪਹਿਲਾਂ ਕਿੱਧਰ ਜਾਇਆ ਜਾਵੇ ਤੇ ਕੀ ਕਿੱਥੇ ਦਿਖਾਇਆ ਜਾਵੇ ਤੇ ਕਿਵੇਂ ਕੀਤਾ ਜਾਵੇ। ਉਹਨਾਂ ਦਾ ਮੋਹ ਪਿਆਰ ਸਭ ਦਾ ਇੱਕੋ ਜਿਹਾ ਹੁੰਦਾ ਹੈ, ਪਰ ਫਿਰ ਵੀ ਜਿਹਨੂੰ ਨੇੜੇ ਪੈਂਦਾ ਹੈ ਉਹ ਨੇੜੇ ਵਾਲੇ ਚਲੇ ਜਾਂਦੇ ਹੈ, ਜਿਹੜਾ ਦੂਰ ਪੈਂਦਾ ਹੈ ਉੱਥੋਂ ਅਵਾਇਡ ਕਰਦੇ ਹੈ। ਸੋ ਅੱਜ ਜਿਵੇਂ ਦੱਸਿਆ ਹੈ ਕਿ ਸਾਡੇ ਇੱਕ ਦੋਸਤ ਹੈ, ਉਹਨਾਂ ਦੀ ਮਾਤਾ ਜੀ ਦਾ ਭੋਗ ਹੈ, ਤੇ ਕਈ ਫਿਰ ਸਿੱਧੇ ਉੱਥੇ ਜਾਣਗੇ, ਕਈ ਸਾਡੇ ਵਿਚਕਾਰ ਆ ਗਏ ਹੈ ਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ। ਇਸ ਤਰ੍ਹਾਂ ਕਰਕੇ ਕਈ ਵਾਰ ਸਾਨੂੰ ਚਿੰਤਾ ਹੁੰਦੀ ਹੈ ਕਿ ਸਾਡੇ ਅੱਜ ਕਵੀ, ਲੇਖਕ, ਸਾਡੇ ਮੈਂਬਰ, ਸਾਡੇ ਦੋਸਤ ਮਿੱਤਰ ਕਿੰਨੇ ਇਕੱਠੇ ਹੋਣਗੇ, ਪਰ ਫਿਰ ਵੀ ਰੱਬ ਦਾ ਸ਼ੁਕਰ ਹੁੰਦਾ ਹੈ ਕਿ ਹਰ ਵਾਰ ਸਾਡੇ ਕੋਲੇ ਪੈਂਤੀ ਚਾਲੀ ਬੰਦੇ ਆ ਹੀ ਜਾਂਦੇ ਹੈ, ਤੇ ਜਦੋਂ ਕਿਤੇ ਖਾਸ ਪ੍ਰੋਗਰਾਮ ਹੁੰਦਾ ਹੈ ਤਾਂ ਸੱਤਰ ਸੌ ਤੱਕ ਵੀ ਪਹੁੰਚ ਜਾਈਦਾ ਹੈ। ਸਾਡਾ ਸਭ ਤੋਂ ਵੱਡਾ ਮੋਟਿਵ ਤਾਂ ਇਹੀ ਹੈ ਕਿ ਜੋ ਨਵੇਂ ਹੈ ਜਾਂ ਪੁਰਾਣੇ ਹੈ ਉਹਨਾਂ ਨੂੰ ਮੰਚ ਮੁਹੱਈਆ ਕਰਾਇਆ ਜਾਵੇ ਤਾਂ ਕਿ ਇੱਥੇ ਆ ਕੇ ਆਪਣੀਆਂ ਜਿਹੜੀਆਂ ਤਾਜ਼ੀਆਂ ਨਵੀਆਂ ਰਚਨਾਵਾਂ ਉਹ ਸੁਣਾਉਣ ਤੇ ਉਹਨਾਂ ਨੂੰ ਮੌਕਾ ਮਿਲੇ। ਕਈ ਵਾਰ ਇਹ ਹੁੰਦਾ ਕਿ ਮੌਕਾ ਹੀ ਨਹੀਂ ਮਿਲਦਾ ਗਾ ਕਿ ਕਿੱਥੇ ਸੁਣਾਈਏ, ਕਿੱਥੇ ਜਾਈਏ, ਕੌਣ ਸੁਣੂਗਾ ਸਾਡੀ, ਸੁਣਨ ਵਾਲੇ ਘੱਟ ਹੁੰਦੇ ਹੈ। ਪਰ ਸਾਡੇ ਇੱਥੇ ਜਦੋਂ ਇਕੱਠੇ ਹੁੰਦੇ ਹੈ ਤਾਂ ਸਾਡਾ ਇੱਕੋ ਇੱਕ ਮਕਸਦ ਹੁੰਦਾ ਹੈ ਕਿ ਹਰੇਕ ਨੂੰ ਅਸੀਂ ਟਾਈਮ ਦਈਏ ਤੇ ਹਰੇਕ ਨੂੰ ਕਹਿੰਦੇ ਹਾਂ ਕਿ ਥੋੜ੍ਹਾ ਟਾਈਮ ਲਾਓ ਤਾਂ ਕਿ ਸਭ ਨੂੰ ਟਾਈਮ ਬਰਾਬਰ ਮਿਲ ਜਾਵੇ। ਸੋ ਇਸ ਕਰਕੇ ਅੱਜ ਵੀ ਬੇਨਤੀ ਹੈ ਕਿ ਆਪਾਂ ਜਿਹਨਾਂ ਨੇ ਆਉਣਾ ਹੈ, ਕਈ ਵਾਰੀ ਭੂਮਿਕਾ ਬੰਨ੍ਹਦੇ ਬੰਨ੍ਹਦੇ ਟਾਈਮ ਲੱਗ ਜਾਂਦਾ ਹੈ ਕਿ ਇਹ ਕਵਿਤਾ ਮੈਂ ਉਦੋਂ ਲਿਖੀ ਸੀ ਜਦੋਂ ਸਾਡੇ ਤਾਏ ਦੀ ਜਨਮ ਮਿਤੀ ਸੀ, ਸਾਡਾ ਤਾਇਆ ਜੀ ਜਦੋਂ ਡੈਥ ਬੈੱਡ 'ਤੇ ਸੀ, ਜਾਂ ਸਾਡੀ ਬੱਚੀ ਨੇ ਜਨਮ ਲਿਆ। ਇਹ ਗੱਲਾਂ ਆਪਾਂ ਫਿਰ ਕਿਤੇ ਕਰ ਸਕਦੇ ਹਾਂ, ਪਰ ਜੋ ਤੁਸੀਂ ਲਿਖਿਆ ਗੱਲ ਉਹਦੀ ਹੈ, ਉਹ ਸੁਣਾਉਣੀ ਹੈ, ਭੂਮਿਕਾ ਨਹੀਂ ਬੰਨ੍ਹਣੀ। ਦੂਜੀ, ਆਪਣੇ ਸਾਰੇ ਜਾਣ ਪਛਾਣ ਵਾਲੇ ਹੁੰਦੇ ਹੈ, ਇੱਧਰੋਂ ਉੱਧਰ ਬੈਠ ਜਾਂਦੇ ਹਾਂ, ਉੱਧਰੋਂ ਇੱਧਰ ਆ ਜਾਂਦੇ ਹਾਂ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਿ ਜਿਹੜੇ ਪ੍ਰਧਾਨਗੀ ਮੰਡਲ 'ਚ ਬੈਠੇ ਆ, ਇਹ ਤਾਂ ਜੀ ਮੈਨੂੰ ਬੜੇ ਪੁਰਾਣੇ ਜਾਣਦੇ ਆ, ਸਾਡੇ ਬੜੇ ਸੰਬੰਧ ਆ ਜੀ, ਅਸੀਂ ਫਲਾਣੇ ਥਾਂ 'ਤੇ ਮਿਲੇ ਸੀਗੇ ਜੀ, ਅਸੀਂ ਇਹ ਕੁਛ ਕਰਿਆ। ਉਹ ਵੀ ਲੰਬਾ ਟਾਈਮ ਖਿੱਚ ਲੈਂਦਾ। ਸੋ ਇਸ ਕਰਕੇ ਇਹ ਜਿਹੜੀਆਂ ਨਿੱਜੀ ਗੱਲਾਂ ਹੈਗੀਆਂ, ਇਹ ਆਪਾਂ ਰਲ ਮਿਲ ਕੇ ਕਿਤੇ ਬੈਠ ਕੇ ਜਦੋਂ ਹੁਣ ਚਾਹ ਪੀਵਾਂਗੇ ਉਦੋਂ ਕਰ ਸਕਦੇ ਹਾਂ। ਪਰ ਜਦੋਂ ਇੱਥੇ ਆਉਣਾ ਹੈਗਾ, ਆਪਣੀ ਕਵਿਤਾ, ਆਪਣੀ ਗਜ਼ਲ, ਆਪਣਾ ਗੀਤ ਸਿੱਧਾ ਹੀ ਸ਼ੁਰੂ ਕਰ ਦੇਣਾ, ਕੋਈ ਬਹੁਤੀ ਫੋਰਮੈਲਿਟੀ ਦੀ ਲੋੜ ਨਹੀਂ। ਆਪਾਂ ਸਾਰੇ ਹੀ ਇੱਕ ਦੂਜੇ ਨੂੰ ਜਾਣਦੇ ਪਛਾਣਦੇ ਹਾਂ, ਸਾਰੇ ਇੱਕ ਦੂਜੇ ਨਾਲ ਮਿਲੇ ਗਿਲੇ ਹਾਂ ਤੇ ਅਸੀਂ ਹਮੇਸ਼ਾ ਹੀ ਪਰਿਵਾਰਕ ਮਾਹੌਲ ਰੱਖਦੇ ਹਾਂ ਕਿ ਪਰਿਵਾਰ ਵਾਂਗੂ ਬੈਠੋ, ਪਰਿਵਾਰ ਵਾਂਗੂ ਰਹੋ ਤੇ ਪਰਿਵਾਰ ਵਾਂਗੂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ। ਤੇ ਸਤੀਸ਼ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ। ਇਹ ਪਿਛਲੀ ਵਾਰ ਵੀ ਆਏ ਸੀਗੇ, ਉਦੋਂ ਇੱਕ ਤਾਂ ਮੀਂਹ ਪੈ ਰਿਹਾ ਸੀਗਾ, ਦੂਜਾ ਸਾਡੇ ਲੋਕ ਭਿੱਜਦੇ ਭਿਜਾਉਂਦੇ ਆਉਂਦੇ ਸੀਗੇ, ਇੰਨੇ ਭਿੱਜ ਗਏ ਵਿਚਾਰੇ ਕਈ ਤਾਂ ਕਿ ਪੱਖੇ ਥੱਲੇ ਵੀ ਖੜ੍ਹਨਾ ਔਖਾ ਸੀ, ਠੰਡ ਲੱਗਦੀ ਸੀ, ਤੇ ਉਹ ਫਿਰ ਮੁੜ ਵੀ ਗਏ, ਕਹਿੰਦੇ ਯਾਰ ਹੁਣ ਭਿੱਜੇ ਹੋਏ ਕੀ ਸੁਣਾਵਾਂਗੇ ਤੇ ਭਿੱਜੇ ਹੋਏ ਕੀ ਕਰਾਂਗੇ। ਜਿੰਨੇ ਕੁ ਰਹੇ ਤੇ ਅਸੀਂ ਲੇਟ ਹੋ ਗਏ। ਇਹ ਪੰਕਚੁਅਲ ਇੰਨੇ ਨੇ ਕਿ ਦਸ ਵਜੇ ਕਿਹਾ ਸੀ ਤੇ ਦਸ ਵਜੇ ਪਹੁੰਚ ਗਏ, ਤੇ ਅਸੀਂ ਪ੍ਰੋਗਰਾਮ ਸ਼ੁਰੂ ਕਰਦੇ ਕਰਦੇ ਗਿਆਰਾਂ ਵਜੇ ਤੇ ਇਹ ਫਿਰ ਜਾਂਦੇ ਹੋਏ ਕਹਿੰਦੇ ਜੀ ਮੇਰੀ ਹੁਣ ਹਾਜ਼ਰੀ ਕਬੂਲ ਕਰਿਓ, ਤੁਸੀਂ ਦਸ ਵਜੇ ਕਿਹਾ ਸੀ ਤੇ ਮੈਂ ਦਸ ਵਜੇ ਆ ਗਿਆ ਤੇ ਹੁਣ ਗਿਆਰਾਂ ਵਜੇ ਤੱਕ ਬੈਠ ਕੇ ਮੈਂ ਚੱਲਿਆ। ਤੇ ਉਦੋਂ ਸਾਨੂੰ ਬੜੀ ਨਮੋਸ਼ੀ ਵੀ ਹੋਈ, ਦੁੱਖ ਵੀ ਮਨ ਹੋਇਆ, ਪਰ ਅਸੀਂ ਫਿਰ ਬੇਨਤੀ ਕਰੀ ਕਿ ਐਤਕੀ ਤੁਸੀਂ ਦਸ ਨਹੀਂ ਗਿਆਰਾਂ ਵਜੇ ਆਇਓ, ਕਿਉਂਕਿ ਸਾਡਾ ਇਹ ਜਿਹੜਾ ਸੈਟਿੰਗ ਕਰਦੇ ਕਰਦੇ ਗਿਆਰਾਂ ਵੱਜ ਹੀ ਜਾਂਦੇ ਹੈ। ਸੋ ਅੱਜ ਇਹਨਾਂ ਨੇ ਪੂਰਾ ਗਿਆਰਾਂ ਵਜੇ ਦਾ ਵਾਅਦਾ ਪੂਰਾ ਕੀਤਾ, ਸਾਨੂੰ ਬੜਾ ਚੰਗਾ ਲੱਗਿਆ ਤੇ ਉਮੀਦ ਰੱਖਦੇ ਹਾਂ ਕਿ ਅੱਗੇ ਤੋਂ ਸਾਡੇ ਇਸ ਤਰ੍ਹਾਂ ਹੀ ਆਉਂਦੇ ਰਹਿਣਗੇ, ਸਾਡਾ ਪ੍ਰੋਗਰਾਮ ਦੇਖਦੇ ਰਹਿਣਗੇ। ਰੋਟਰੀ ਕਲੱਬ ਜਿਹੜਾ ਹੈ ਇੰਟਰਨੈਸ਼ਨਲ ਲੈਵਲ 'ਤੇ ਮੰਨਿਆ ਪਰਮੰਨਿਆ, ਇਹਦੇ ਨਾਲ ਬਹੁਤ ਵੱਡੇ ਵੱਡੇ ਬੰਦੇ ਜੁੜੇ ਹੋਏ ਹੈ, ਡਿਸਟ੍ਰਿਕਟ ਲੈਵਲ 'ਤੇ ਵੀ ਅਤੇ ਹੋਰ ਥਾਵਾਂ 'ਤੇ ਵੀ ਹੈ। ਇੱਥੇ ਕਈ ਕਲੱਬ ਹੈ ਰੋਟਰੀ ਦੇ ਨਾਂ 'ਤੇ, ਪਰ ਇਹਨਾਂ ਦਾ ਜਿਹੜਾ ਕਲੱਬ ਹੈ ਇਹ ਸਭ ਤੋਂ ਮੋਹਰੀ ਹੈ ਔਰ ਬੜੇ ਭਲੇ ਦੇ ਕੰਮ ਕਰਦੇ ਹੈ ਅਤੇ ਬਹੁਤ ਹੀ ਸੋਸ਼ਲ ਵਰਕ ਜਿਹੜਾ ਹੈ ਇਹਨਾਂ ਦਾ ਮੋਹਰੀ ਹੈਗਾ। ਅਜੇ ਇਹ ਕੰਸਟਰਕਸ਼ਨ ਚੱਲ ਰਹੀ ਹੈ, ਉੱਪਰਲਾ ਪੋਰਸ਼ਨ ਅਜੇ ਹੋਰ ਹੋਣਾ ਪੂਰਾ, ਅਤੇ ਇੱਥੇ ਅਜੇ ਹੋਰ ਸਕੀਮਾਂ ਚੱਲਣੀਆਂ। ਇੱਕ ਤਾਂ ਇੱਥੇ ਸਾਰੇ ਆਪ ਹੀ ਦੱਸ ਦੇਣਗੇ ਵੀ ਕੀ ਕੁਛ ਚੱਲਦਾ ਹੈਗਾ, ਅਤੇ ਤਿੰਨ ਚਾਰ ਤਾਂ ਪ੍ਰੋਗਰਾਮ ਚੱਲ ਰਹੇ ਹੈ, ਅਤੇ ਜਦੋਂ ਉੱਪਰਲੀ ਬਿਲਡਿੰਗ ਬਣ ਗਈ ਤਿੰਨ ਚਾਰ ਹੋਰ ਪ੍ਰੋਗਰਾਮ ਹੋਣਗੇ, ਜਿਹਦੇ ਨਾਲ ਸਾਡੇ ਸਮਾਜ ਨੂੰ ਵੀ ਫਾਇਦਾ ਹੁੰਦਾ ਅਤੇ ਸਾਡੇ ਬੱਚੇ ਬੱਚੀਆਂ ਜੋ ਨੌਜਵਾਨ ਹੈ ਉਹਨਾਂ ਨੂੰ ਵੀ ਕਈ ਟ੍ਰੇਨਿੰਗ ਮਿਲਦੀ ਹੈ ਅਤੇ ਫਰੀ ਮਿਲਦੀ ਹੈ, ਅਤੇ ਉਹ ਬੜੇ ਆਪਦੇ ਰੁਜ਼ਗਾਰ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਚੱਲ ਕੇ ਆਏ ਹੋ। ਆਹ ਮਹੀਨਾ ਜਿਹੜਾ ਅਕਤੂਬਰ ਆ ਰਿਹਾ ਹੈ ਇਹ ਤਿਉਹਾਰਾਂ ਦਾ, ਇਹਦੇ ਵਿੱਚ ਵੀ ਕਈ ਅਸੀਂ ਸਪੈਸ਼ਲ ਪ੍ਰੋਗਰਾਮ ਉਲੀਕਣੇ ਆ ਅਤੇ ਇੱਕ ਦੋ ਪ੍ਰੋਗਰਾਮ ਸਾਡੇ ਰੂਬਰੂ ਦੇ ਹੈ, ਅਤੇ ਇੱਕ ਅਸੀਂ ਇਹ ਪ੍ਰੋਗਰਾਮ ਵੀ ਸੋਚ ਰਹੇ ਹਾਂ ਕਿ ਅਸੀਂ ਮਿਲਦੇ ਗਿਲਦੇ ਜ਼ਰੂਰ ਹਾਂ, ਪਰ ਬੰਦੇ ਦੀ ਨਿੱਜੀ ਜ਼ਿੰਦਗੀ ਬਾਰੇ ਬਹੁਤ ਘੱਟ ਜਾਣਦੇ ਹਾਂ।
ਤੇ ਕੁਛ ਅਸੀਂ ਐਸੇ ਪ੍ਰੋਗਰਾਮ ਰੱਖਣੇ ਆ ਜਿਹਦੇ 'ਚ ਵੀਹ ਪੱਚੀ ਬੰਦੇ ਸੱਦਿਆ ਕਰਨੇ ਆ ਤੇ ਉਹਨਾਂ ਵਿੱਚੋਂ ਪੰਜ ਬੰਦਿਆਂ ਦੀ ਨਿੱਜੀ ਜ਼ਿੰਦਗੀ ਬਾਰੇ ਅਸੀਂ ਗੱਲਬਾਤ ਕਰਿਆ ਕਰਨੀ ਹੈ। ਇੱਕ ਬੰਦੇ ਨੂੰ ਬੁਲਾਇਆ ਤੇ ਉਹਨੂੰ ਪੁੱਛਿਆ ਜਾਂ ਉਹ ਆਪ ਦੱਸੇ ਕਿ ਮੇਰਾ ਬਚਪਨ ਕਿੱਥੋਂ ਸ਼ੁਰੂ ਹੋਇਆ, ਪੜ੍ਹਾਈ ਕਿਵੇਂ ਹੋਈ, ਕਿੰਨੇ ਕੁ ਔਖੇ ਹੋ ਕੇ ਮੈਂ ਦਸਵੀਂ ਕਰੀ, ਫਿਰ ਕਾਲਜ ਵਿੱਚ ਗਏ ਜਾਂ ਨਹੀਂ ਗਏ, ਫਿਰ ਨੌਕਰੀ ਕਿਵੇਂ ਮਿਲੀ, ਫਿਰ ਅੱਗੇ ਜ਼ਿੰਦਗੀ 'ਚ ਜੱਦੋ ਜਹਿਦ ਕਿਵੇਂ ਸ਼ੁਰੂ ਹੋਈ, ਫਿਰ ਬੱਚੇ ਜਦੋਂ ਵੱਡੇ ਹੁੰਦੇ ਆ ਉਹਨਾਂ ਨੂੰ ਕਿਵੇਂ ਸੈੱਟ ਕਰਨਾ ਤੇ ਹੁਣ ਕਿਵੇਂ ਤੁਸੀਂ ਮਹਿਸੂਸ ਕਰਦੇ ਹੋ, ਕਿਉਂਕਿ ਹੁਣ ਅਸੀਂ ਕਾਫੀ ਉਮਰ ਦੇ ਹੋ ਗਏ ਹਾਂ ਤੇ ਸਾਡਾ ਕਾਫੀ ਤਜਰਬਾ ਹੈ ਤੇ ਸਾਰਿਆਂ ਦਾ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਵੀ ਪਤਾ ਹੋਵੇ। ਹਰੇਕ ਦੀ ਜ਼ਿੰਦਗੀ ਦੀ ਆਪਣੀ ਆਪਣੀ ਸਟੋਰੀ ਹੈ, ਆਪਣੀ ਆਪਣੀ ਉਹਦੀ ਹਿਸਟਰੀ ਹੈਗੀ ਹੈ, ਉਹਦਾ ਆਪਣਾ ਜੀਵਨ ਹੈ ਤੇ ਕੁਛ ਨਾ ਕੁਛ ਅਸੀਂ ਉਹਨਾਂ ਬਾਰੇ ਵੀ ਜਾਣੀਏ ਤਾਂ ਕਿ ਸਾਨੂੰ ਵੀ ਇੱਕ ਦੂਜੇ ਨਾਲ ਹੋਰ ਨੇੜਤਾ ਦਾ, ਹੋਰ ਜਾਣਨ ਦਾ, ਹੋਰ ਮਿਲਣ ਦਾ ਪਤਾ ਲੱਗੇ। ਸੋ ਅਗਲੀ ਵਾਰੀ ਜਦੋਂ ਪ੍ਰੋਗਰਾਮ ਹੋਊ, ਤੁਹਾਨੂੰ ਅਸੀਂ ਮੈਸੇਜ ਰਾਹੀਂ ਦੱਸਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਲਈ ਸਮਾਂ ਕੱਢਿਆ, ਟਾਈਮ ਤੇ ਚੱਲ ਕੇ ਆਏ ਹੋ ਤੇ ਬਹੁਤ ਚੰਗਾ ਲੱਗਦਾ ਹੈ ਜਦੋਂ ਸਾਰੇ ਹੀ ਆਪਾਂ ਇਕੱਠੇ ਹੁੰਦੇ ਹਾਂ। ਸਾਡੇ ਵਿਚਕਾਰ ਓ ਪੀ ਵਰਮਾ ਜੀ ਪਹੁੰਚੇ ਹੈ। ਇਹ ਬੜੇ ਇਕਨੋਮਿਸਟ ਦੇ ਤੇ ਪੰਜਾਬੀ ਇਹਨਾਂ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਬਹੁਤ ਵੱਡੇ ਕਾਲਮ ਲਿਖਦੇ ਹੈ ਤੇ ਇਕਨੋਮੀ ਬਾਰੇ ਬਹੁਤ ਇਹਨਾਂ ਦਾ ਗਿਆਨ ਹੈ। ਬਹੁਤ ਸਾਰੇ ਸਾਡੇ ਨਵੇਂ ਸਾਥੀ ਵੀ ਆਏ ਹੈ ਤੇ ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਹਾਂ। ਤੇ ਦਵਿੰਦਰ, ਮੈਂ ਕੌਣ ਕੌਣ ਹੈ ਨਾ ਹੈ ਅਸੀਂ ਚਾਹਾਂਗੇ।
ਹਾਂਜੀ, ਰਮਨੀਤ
ਹਾਂ
ਰਮਨੀਤ ਰਮਨੀਤ ਦੇ ਫਾਦਰ ਆਏ।
ਹਾਂ, ਰਮਨੀਤ ਸਾਡੇ ਪੁਰਾਣੇ ਹੈਗੇ ਮੈਂਬਰ ਤੇ ਉਹਨਾਂ ਦੇ ਪਿਤਾ ਜੀ ਸਾਨੂੰ ਮੁਕਤਸਰ ਮਿਲੇ ਸੀਗੇ। ਕੀ ਨਾ ਲੰਬ ਵਾਲੀ ਤੋਂ ਹੈਗੇ ਨੇ। ਪੂਰਾ ਨਾਮ?
ਈਸ਼ਰ ਸਿੰਘ ਲੰਬਵਾਲੀ।
ਹਾਂਜੀ,
ਈਸ਼ਰ
ਸਰਦਾਰ ਈਸ਼ਰ ਸਿੰਘ ਲੰਬਵਾਲੀ। ਈਸ਼ਰ ਸਿੰਘ।
ਹਾਂਜੀ, ਸਰਦਾਰ ਕਿਸ਼ਨ ਸਿੰਘ ਜੀ ਲੰਬ,
ਈਸ਼ਰ ਈਸ਼ਰ ਸਿੰਘ।
ਈਸ਼ਰ
ਈੜੀ ਨਾਲ।
ਈਸ਼ਰ ਸਿੰਘ ਜੀ ਲੰਬ ਵਾਲੇ, ਈਸ਼ਰ ਸਿੰਘ। ਇਹਨਾਂ ਦੀਆਂ ਕਿਤਾਬਾਂ ਮੇਰੇ ਕੋਲ ਪਈਆਂ, ਸ਼ਬਦਾਂ ਨੂੰ ਖੰਭ ਜਿਹੜੇ ਹੈਗੇ ਆ, ਤੇ ਪਰ ਕਈ ਵਾਰੀ ਨਾਮ ਭੁੱਲ ਜਾਂਦਾ। ਸੋ ਸਾਨੂੰ ਬੜਾ ਚੰਗਾ ਲੱਗਦਾ ਹੈ ਕਿ ਜਦੋਂ ਐਡੀ ਦੂਰੋਂ ਚੱਲ ਕੇ ਸਾਡੇ ਵਿਚਕਾਰ ਪਹੁੰਚੇ। ਹੋਰ
ਬਸ ਇਹੀ ਮੈਂ
ਸਰਦਾਰ ਜੀ ਦਾ ਨਾਮ ਭੁੱਲ ਗਏ ਜੀ। ਹਾਂਜੀ, ਅਰਪਣ ਜੀ, ਤੁਸੀਂ ਦੱਸ ਦਿਓ।
ਅਮਰਜੀਤ।
ਨਹੀਂ, ਨਾਲ। ਹਾਂਜੀ, ਮਹਿੰਦਰ ਸਿੰਘ ਗੋਸਲ ਜੀ। ਮੇਰੇ ਖਿਆਲ ਆਪਾਂ ਉਣਹੱਤਰ ਸਿੰਘ ਵੀ ਮਿਲੇ ਰਹੇ ਹਾਂ। ਹਾਂਜੀ ਹਾਂ, ਤੇ ਵਧੀਆ ਲੱਗਦਾ ਜਦੋਂ ਉੱਥੋਂ ਵੀ ਇੱਥੇ ਆਪਾਂ ਇਕੱਠੇ ਹੁੰਦੇ ਹਾਂ, ਦੁਬਾਰਾ ਮਿਲਦੇ ਹਾਂ, ਇੱਕ ਦੂਜੇ ਨਾਲ ਜਾਣ ਪਛਾਣ। ਸੋ ਹੁਣ ਪਿੱਛੇ ਸਾਡੇ ਪੁਰਾਣੀ ਹੈ, ਆਉਂਦੇ ਜਾਂਦੇ ਰਹੇ। ਪਹਿਲੀ ਵਾਰ ਪਿੱਛੇ ਜੋੜਾ ਹੀ ਆਏ ਆ, ਤੁਹਾਡਾ ਨਾਮ ਵੀ ਮੈਨੂੰ ਹੁਣ ਯਾਦ ਭੁੱਲ ਗਿਆ ਜੀ।
ਤੁਹਾਨੂੰ ਮਿਲਦੇ ਆ ਮੈਮ।
ਹਾਂਜੀ, ਨਾਮ।
ਕਰਮਜੀਤ।